Sat Sri akal ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Talk Punjabi ਉੱਤੇ। ਸੋ ਗੱਲਬਾਤ ਦੋਸਤੋ ਅੱਜ ਕਰਾਂਗੇ ਆਪਾਂ ਸੌ ਸਾਖੀ ਦੇ ਬਾਰੇ। ਸੌ ਸਾਖੀ ਦੇ ਵਿੱਚ ਖਾਲਸਾ ਰਾਜ ਦੇ ਬਾਰੇ ਕੀ ਜ਼ਿਕਰ ਆਉਂਦਾ ਹੈ, ਕੀ ਖਾਲਸਾ ਰਾਜ ਬਣੂਗਾ ਜਾਂ ਨਹੀਂ ਬਣੂਗਾ, ਸਾਰੀਆਂ ਗੱਲਾਂ ਦੱਸਾਂਗੇ ਤੁਹਾਨੂੰ। ਔਰ ਇੱਕ ਬਹੁਤ ਹੀ ਰਹੱਸਮਈ ਪਿੱਪਲ, ਇੱਕ ਜੰਡ ਦਾ ਜ਼ਿਕਰ ਆਉਂਦਾ ਹੈ ਸੌ ਸਾਖੀ ਦੇ ਵਿੱਚ। ਉਹ ਜੰਡ ਦੀ ਕੀ ਕਹਾਣੀ ਹੈ, ਉਹ ਪਿੱਪਲ ਅੱਜ ਵੀ ਕਹਿੰਦੇ ਖੜਾ ਹੈ ਤੇ ਉਹ ਗਵਾਹੀ ਭਰਦਾ ਇਤਿਹਾਸ ਦੀ। ਤੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਚੱਕਰਬਾਜ਼ੀ ਪੈਣੀ ਉਸ ਜੰਡ ਨਾਲ, ਪਿੱਪਲ ਨਾਲ, ਗੱਲ ਸੁਣਨ ਵਾਲੀ ਹੈ ਸਾਰੀ A to Z। ਔਰ ਹੋਰ ਵੀ ਜਿਹੜੀਆਂ ਗੱਲਾਂ ਹੋ ਚੁੱਕੀਆਂ, ਹੋ ਰਹੀਆਂ ਜਾਂ ਹੋਣੀਆਂ ਸੌ ਸਾਖੀ ਦੇ ਮੁਤਾਬਕ, ਉਹ ਦੱਸਾਂਗੇ ਤੁਹਾਨੂੰ ਇਸ ਵੀਡੀਓ ਦੇ ਵਿੱਚ। ਸੋ ਵੀਡੀਓ ਸ਼ੁਰੂ ਤੋਂ ਲੈ ਕੇ ਅੰਤ ਤੱਕ ਸਾਰੀ ਸੁਣਨਾ ਔਰ ਚੈਨਲ ਜਿਨ੍ਹਾਂ ਵੀਰਾਂ ਨੇ ਆਪਣਾ ਸਬਸਕ੍ਰਾਈਬ ਨਹੀਂ ਕੀਤਾ ਉਹ ਜ਼ਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਤਾਂ ਦੋਸਤੋ ਸਾਖੀ ਨੰਬਰ ਸੌ ਦੀ ਵਿਆਖਿਆ ਆਪਾਂ ਪਹਿਲਾਂ ਕਰੀਏ। ਸਾਖੀ ਨੰਬਰ ਸੌ ਦੇ ਵਿੱਚ ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਤੋਂ ਪਹਿਲਾਂ, ਜਦੋਂ ਕਿ ਹਿੰਦੂ ਰਾਜੇ ਔਰ ਜਿਹੜੇ ਮੁਸਲਮਾਨ ਰਾਜੇ ਸੀਗੇ, ਇਹਨਾਂ ਵੱਲੋਂ ਸੌਹਾਂ ਖਾਧੀਆਂ ਜਾ ਰਹੀਆਂ ਸਨ ਔਰ ਸਿੱਖਾਂ ਵੱਲੋਂ ਮਾਤਾ ਗੁਜਰੀ ਦੇ ਰਾਹੀਂ ਗੁਰੂ ਸਾਹਿਬ ਦੇ ਉੱਪਰ ਜ਼ੋਰ ਪਵਾਇਆ ਜਾ ਰਿਹਾ ਸੀ ਕਿ ਕਿਲ੍ਹਾ ਛੱਡ ਦਿੱਤਾ ਜਾਵੇ। ਤਾਂ ਗੁਰੂ ਜੀ ਸਿੱਖਾਂ ਨੂੰ ਸਮਝਾ ਰਹੇ ਸਨ ਕਿ ਹਾਲਾਂ ਕੁਝ ਸਮਾਂ ਹੋਰ ਠਹਿਰੋ, ਪਰ ਕਿਲ੍ਹੇ ਅੰਦਰ ਦੀ ਭੁੱਖ ਦੇ ਹਾਲਾਤ ਨੂੰ ਦੇਖਦਿਆਂ ਕੁਝ ਸਿੱਖਾਂ ਨੇ ਬੇਦਾਵੇ ਲਿਖਤੇ ਤੇ ਉਹ ਚਲੇ ਗਏ। ਉਹਨਾਂ ਜਾਣ ਵਾਲਿਆਂ ਨੂੰ ਤੇ ਬਾਕੀ ਸਾਰੀ ਸੰਗਤਾਂ ਨੂੰ ਸੰਬੋਧਨ ਹੋ ਕੇ ਜੋ ਕੁਝ ਕਿਹਾ ਉਹਦੇ ਵਿੱਚੋਂ ਕੁਝ ਬਚਨ ਹੈ ਜਿਹੜੇ ਉਹ ਸਾਖੀ ਅੰਦਰ ਮਿਲਦੇ ਆ। ਤਾਂ ਇਹਦੇ ਵਿੱਚ ਲਿਖਿਆ ਮਹਾਰਾਜ ਨੇ ਕਿ ਐ ਮੇਰੇ ਸਿੱਖੋ, ਇਸ ਵੇਲੇ ਤੁਸੀਂ ਮੇਰੀਆਂ ਕਹੀਆਂ ਗੱਲਾਂ ਪਰ ਭਰੋਸਾ ਨਹੀਂ ਕਰ ਰਹੇ। ਯਾਦ ਰੱਖੋ ਆਉਣ ਵਾਲੇ ਸਮੇਂ ਅੰਦਰ ਤੁਹਾਡੇ ਉੱਤੇ ਕੀ ਕੀ ਵਰਤਣਾ ਏ। ਤੁਸੀਂ ਸੇਰ ਸੇਰ ਆਟੇ ਖਾਤਰ ਮਲੇਛਾਂ ਦੇ ਦਰੀਂ ਭਟਕਦੇ ਫਿਰੋਗੇ। ਤੁਹਾਡੇ ਉੱਪਰ ਟੋਪੀ ਵਾਲੇ ਰਾਜ ਕਰਨਗੇ ਔਰ ਆਪਣੀ ਤਾਕਤ ਨਾਲ ਜਿਵੇਂ ਉਹ ਚਾਹੁਣਗੇ ਉਹ ਕਰਨਗੇ। ਉਹ ਟੋਪੀ ਵਾਲੇ ਸਮੁੰਦਰ ਪਾਰ ਤੋਂ ਆਉਣਗੇ। ਜਦੋਂ ਉਹ ਖਾਲਸੇ ਨਾਲ ਝਗੜਾ ਕਰਨਗੇ ਤਾਂ ਮੈਂ ਉਹਨਾਂ ਦਾ ਬਲ ਘਟਾਉਣਾ ਸ਼ੁਰੂ ਕਰ ਦਿਆਂਗਾ। ਪਰ ਇਹਨਾਂ ਦਾ ਆਉਣਾ ਪਹਿਲਾਂ ਹੀ ਗੁਰੂ ਤੇਗ ਬਹਾਦਰ ਜੀ ਦੇ ਬਚਨਾਂ ਅਨੁਸਾਰ ਹੋ ਚੁੱਕਾ ਹੈ। ਇਹ ਲੋਕ ਆ ਕੇ ਜ਼ਮੀਨੀ ਸੁਧਾਰ ਕਰਨਗੇ, ਪਰ ਖਾਲਸਾ ਇਹਨਾਂ ਤੋਂ ਭੈ ਖਾਏਗਾ। ਜਦ ਖਾਲਸਾ ਦੀਨਤਾ ਦੀ ਹਾਲਤ ਵਿੱਚ ਹੋਊਗਾ, ਮਤਲਬ ਲਾਚਾਰੀ ਦੀ ਹਾਲਤ 'ਚ ਹੋਊਗਾ, ਤਾਂ ਇਹਨਾਂ ਦਾ ਅਭਿਮਾਨ ਵਧੂਗਾ। ਪਰ ਇਹਨਾਂ ਦਾ ਅਭਿਮਾਨ ਤੋੜਨ ਲਈ ਮੈਂ ਇਹਨਾਂ ਨੂੰ ਕਈ ਪ੍ਰਕਾਰ ਦੀ ਮਾਰ ਪਵਾਉਂਗਾ। ਇਸ ਵੇਲੇ ਜੋ ਤੁਸੀਂ ਮੇਰੇ ਬਚਨਾਂ ਤੇ ਭਰੋਸਾ ਨਹੀਂ ਕਰ ਰਹੇ, ਯਾਦ ਰੱਖੋ ਢਾਈ ਸੌ ਵਰ੍ਹੇ ਦੁੱਖ ਦੇ ਦਿਨ ਕੱਟਣੇ ਪੈਣਗੇ। ਗੁਰੂ ਸਾਹਿਬ ਸਤਾਰਾਂ ਸੌ ਅੱਠ ਈਸਵੀ ਨੂੰ ਸਮਾਏ ਜੋਤੀ ਜੋਤ। ਸੋ ਸਤਾਰਾਂ ਸੌ ਅੱਠ ਪਲੱਸ ਢਾਈ ਸੌ ਉੱਨੀ ਸੌ ਅਠਵੰਜਾ ਹੋ ਜਾਂਦਾ। ਉੱਨੀ ਸੌ ਅਠਵੰਜਾ ਤੱਕ ਦਾ ਜਿਹੜਾ ਦੁੱਖ ਦਾ ਸਮਾਂ ਦੱਸਿਆ ਸੀ ਗੁਰੂ ਪਾਤਸ਼ਾਹ ਨੇ।
ਹੁਣ ਅੱਗੇ ਖਾਲਸੇ ਦੇ ਰਾਜ ਵੱਲ ਇਸ਼ਾਰਾ ਹੈ, ਜੋ ਕਿ ਪੰਜਾਹ ਵਰ੍ਹੇ ਮਹਾਰਾਜਾ ਰਣਜੀਤ singh ਦਾ ਰਾਜ ਸੀ। ਚਾਲੀ ਵਰ੍ਹੇ ਮਹਾਰਾਜੇ ਨੇ ਰਾਜ ਕੀਤਾ ਤੇ ਦਸ ਸਾਲ ਉਹਦੀ ਮੜੀ ਨੇ ਰਾਜ ਕੀਤਾ। ਮਹਾਰਾਜੇ ਦੇ ਗੁਜ਼ਰਨ ਤੋਂ ਬਾਅਦ ਫਿਰੰਗੀ ਦੀ ਕੁਟਲ ਨੀਤੀ, ਜਰਨੈਲਾਂ ਦੀ ਗੱਦਾਰੀ ਅਤੇ ਡੋਗਰਿਆਂ ਦੀਆਂ ਬੇਈਮਾਨੀਆਂ ਨੇ ਸਿੱਖ ਰਾਜ ਦਾ ਕੀਟਣ ਸੋਹਲਾ ਪੜ੍ਹਤਾ। ਅੰਗਰੇਜ਼ਾਂ ਨਾਲ ਸਿੱਖਾਂ ਦੀਆਂ ਮੁੱਦਕੀ, ਫੇਰੂ ਸ਼ਾਹ, ਮੁਲਤਾਨ, ਚੇਲਿਆਂ ਵਾਲੀ ਇਹ ਲੜਾਈਆਂ ਨੇ ਮਹਾਰਾਜੇ ਦਾ ਰਾਜ ਫਿਰੰਗੀ ਦੇ ਪੱਲੇ ਪਾਤਾ। ਗੁਰੂ ਮਹਾਰਾਜ ਕਹਿ ਰਹੇ ਨੇ ਕਿ ਜੋ ਬਚਨ ਤੁਹਾਨੂੰ ਕਹਿ ਰਿਹਾ ਹਾਂ ਉਹਨਾਂ ਨੂੰ ਆਪਣੇ ਹਿਰਦੇ ਅੰਦਰ ਵਸਾਓ। ਖਾਲਸੇ ਦੀ ਢਹਿੰਦੀ ਕਲਾ ਨੂੰ ਸਵਾਰਨ ਲਈ, ਸਿੱਖੀ ਸੁਰਜੀਤ ਕਰਨ ਲਈ ਮੈਨੂੰ ਫਿਰ ਆਉਣਾ ਪਊਗਾ। ਅੰਗਰੇਜ਼ਾਂ ਦਾ ਕਬਜ਼ਾ ਹੋ ਜਾਣ ਤੋਂ ਬਾਅਦ ਲਾਹੌਰ ਵਿੱਚ ਸਿੱਖ ਨਜ਼ਰ ਨਹੀਂ ਆਊਗਾ। ਬਹੁਤਾ ਹਿੰਦੂ ਨੌਕਰੀਆਂ ਜਾਂ ਹੋਰ ਗਰਜਾਂ ਖਾਤਰ ਸਿੱਖੀ ਭੇਸ ਵਿੱਚ ਆਇਆ ਹੋਇਆ ਸੀਗਾ। ਰਾਜ ਜਾਂਦਾ ਰਿਹਾ, ਉਹ ਮੁੜ ਆਪਣੀ ਪਹਿਲੀ ਸ਼ਕਲ ਅੰਦਰ ਜਾ ਵੜਿਆ। ਅੱਗੇ ਗੁਰੂ ਸਾਹਿਬ ਅੰਗਰੇਜ਼ਾਂ ਦੀ ਵੀ ਕਹਿ ਲਈਏ ਵੀ ਫੱਟੀ ਪੋਚਦੇ ਆ। ਉਹ ਕਹਿੰਦੇ ਆ ਕਿ ਮਲਕਾ ਵਿਕਟੋਰੀਆ ਦੇ ਜਾਨਸ਼ੀਨਾਂ ਦਾ ਰਾਜ ਨੱਬੇ ਸਾਲ ਹੋਰ ਰਹੂਗਾ, ਬਾਅਦ ਵਿੱਚ ਇਹਨਾਂ ਨੂੰ ਇੱਥੋਂ ਜਾਣਾ ਪਊਗਾ। ਅੰਗਰੇਜ਼ ਨੂੰ ਹਿੰਦ ਤੋਂ ਤੁਰਦਾ ਕਰਨ ਲਈ ਹਿੰਦੁਸਤਾਨੀ ਫੌਜਾਂ ਨੇ ਅਠਾਰਾਂ ਸੌ ਸਤਵੰਜਾ ਨੂੰ ਗਦਰ ਮਚਾਇਆ, ਪਰ ਕਾਮਯਾਬ ਨਹੀਂ ਹੋਏ ਸੀ। ਪਰ ਉਸ ਤੋਂ ਨੱਬੇ ਸਾਲ, ਮਤਲਬ ਕਿ ਅਠਾਰਾਂ ਸੌ ਸਤਵੰਜਾ ਪਲੱਸ ਨੱਬੇ ਉੱਨੀ ਸੌ ਸੰਤਾਲੀ ਆ ਜਾਂਦਾ, ਤੇ ਇਹਨਾਂ ਨੂੰ ਫਿਰ ਅੰਗਰੇਜ਼ਾਂ ਨੂੰ ਹਿੰਦ ਛੱਡਣਾ ਪਿਆ। ਇਹਨਾਂ ਦਾ ਰਾਜ ਤਾਂ ਉੱਨੀ ਸੌ ਚੌਦਾਂ ਤੇ ਉੱਨੀ ਸੌ ਅਠਾਰਾਂ ਦੀ ਲੜਾਈ ਵੇਲੇ ਹੀ ਚਲਿਆ ਜਾਣਾ ਸੀ, ਪਰ ਉਸ ਵੇਲੇ ਦੇ ਹਿੰਦੁਸਤਾਨ ਦੀ ਆਜ਼ਾਦੀ ਮੰਗਣ ਵਾਲੇ ਇਹ ਗਾਂਧੀ ਨੇ ਕਿਹਾ ਸੀ ਕਿ ਇਹ ਇਸ ਵੇਲੇ ਫਸੇ ਹੋਏ ਆ, ਇਹਨਾਂ ਦੀ ਮਦਦ ਕਰੋ ਅੰਗਰੇਜ਼ਾਂ ਦੀ। ਸੋ ਹਿੰਦੁਸਤਾਨੀ ਫੌਜਾਂ ਨੇ ਬਾਹਰਲੇ ਦੇਸ਼ਾਂ ਦੇ ਅੰਦਰ ਮੋਰਚਿਆਂ ਤੇ ਬੈਠਿਆਂ ਨੇ ਮੁੱਠ-ਮੁੱਠ ਛੋਲਿਆਂ ਦੀ ਚੱਬ ਕੇ ਅੰਗਰੇਜ਼ਾਂ ਦੀ ਮਦਦ ਕੀਤੀ। ਪਰ ਜਦੋਂ ਉੱਨੀ ਸੌ ਬਿਆਲੀ ਮਾ ਇੰਡੀਅਨ ਨੈਸ਼ਨਲ ਆਰਮੀ ਨੇ ਇਹਨਾਂ ਨੂੰ ਹੱਥ ਦਿਖਾਏ ਤਾਂ ਇਹਨਾਂ ਨੂੰ ਅਹਿਸਾਸ ਹੋਇਆ ਕਿ ਹੁਣ ਬਹੁਤਾ ਸਮਾਂ ਇੱਥੇ ਨਹੀਂ ਰਾਜ ਰਹਿਣਾ। ਸੋ ਉਸ ਵੇਲੇ ਹਿੰਦੁਸਤਾਨ ਨੂੰ ਆਜ਼ਾਦੀ ਦੇਣ ਦੀ ਗੱਲ ਇਹਨਾਂ ਦੇ ਮਨ ਅੰਦਰ ਵਸੀ। ਤਾਂ ਗੁਰੂ ਗੋਬਿੰਦ singh ਪਾਤਸ਼ਾਹ ਜੀ ਨੇ ਕਿਹਾ ਸੀ ਵੀ ਕੋਈ ਕਿਸੇ ਕੋ ਰਾਜ ਨਾ ਦੇ ਹੈ, ਜੋ ਲੈ ਹੈ ਨਿਜ ਬਲ ਸੇ ਲੈ ਹੈ। ਸੋ ਇਹ ਆਜ਼ਾਦੀ ਹੱਥ ਜੋੜ ਕੇ ਨਹੀਂ ਮਿਲੀ, ਇਹ ਜ਼ੋਰ ਨਾਲ ਮਿਲੀ ਆ। ਇਹ ਤੋਂ ਅੱਗੇ ਦੋਸਤੋ ਜ਼ਿਕਰ ਆਉਂਦਾ ਹੈ ਸੌ ਸਾਖੀ 'ਚ ਵੀ ਹੁਣ ਜਿਹੜਾ ਆਉਣ ਵਾਲਾ ਸਮਾਂ ਹੈ, ਜੋ ਵਰਤਣਾ ਹੈ, ਉਹਦੇ ਵਿੱਚ ਦਲੀਪ singh ਨਾਮ ਦਾ ਜ਼ਿਕਰ ਆਉਂਦਾ। ਔਰ ਉਹ ਦਲੀਪ singh ਨਹੀਂ ਬਲਕਿ ਦਲਾਂ ਦੇ ਫੌਜਾਂ ਦਾ ਮਾਲਕ ਜੋ singh ਹੋਊਗਾ, ਉਹ ਚੇਤ ਦਾ ਮਹੀਨਾ ਜਦੋਂ ਕਿ ਠੰਡ ਘਟਦੀ ਹੋਊਗੀ, ਉਹ ਉੱਤਰ ਵੱਲ ਦੇ ਇਲਾਕੇ ਵੱਲ ਹਮਲਾ ਕਰੂਗਾ। ਇਸ ਲੜਾਈ 'ਚ ਸਨਕੋਟੀਏ, ਜਸਰੋਟੀਏ, ਸਨਿਆਲ, ਜਮਿਆਲ ਇਹ ਸ਼ਾਮਲ ਹੋਣਗੇ। ਇਹ ਬਹੁਤ ਭਿਆਨਕ ਲੜਾਈ ਹੋਊਗੀ। ਇਹਨਾਂ ਇਲਾਕਿਆਂ ਅੰਦਰ ਚੀਨ, ਪਾਕਿਸਤਾਨ, ਈਰਾਨ ਤੇ ਹੋਰ ਦੇਸ਼ਾਂ ਨੂੰ ਮਿਲਾਉਣ ਉੱਤੇ ਕੋਈ ਸੜਕਾਂ ਬਣ ਚੁੱਕੀਆਂ ਨੇ। ਅਫਗਾਨਿਸਤਾਨ ਤੋਂ ਉੱਪਰ ਨੌ ਕੁ ਮੀਲ ਦੀ ਦੂਰੀ ਤੇ ਇਸ ਵੇਲੇ ਬਣ ਰਹੀਆਂ ਨੇ। ਸੋ ਕਪੀਸ, ਗੰਧਰਵ ਆਦਿ ਇਲਾਕਿਆਂ ਦੇ ਲੋਕ ਸਾਰੇ ਇਸ ਲੜਾਈ ਵਿੱਚ ਸ਼ਾਮਲ ਹੋਣਗੇ।
ਔਰ ਇਹ ਜਿਹੜੇ ਨਾਂ ਹੈ ਸਾਰੇ ਉਪਰੋਕਤ, ਇਹ ਸਾਰੇ ਪੁਰਾਤਨ ਨਾਂ ਹੈ। ਇਸ ਲੜਾਈ ਦੇ ਵਿੱਚ ਅੰਗਰੇਜ਼ ਪਿੱਛੇ ਰਹਿ ਕੇ ਮਦਦ ਕਰਦੇ ਹੋਣਗੇ। ਤਾਂ ਗੁਰੂ ਸਾਹਿਬ ਕਹਿੰਦੇ ਕਿ ਸਾਡਾ ਇੱਕ ਸਿੱਖ ਕਾਬਲ 'ਚ ਹੋਊਗਾ, ਉਹ ਭਜਨ ਬੰਦਗੀ 'ਚ ਪੂਰਾ ਹੋਊਗਾ, ਉਹਦੀ ਰਹਿਨੁਮਾਈ ਅੰਦਰ ਉੱਥੋਂ ਦੀਆਂ ਫੌਜਾਂ ਪਾਕਿਸਤਾਨ ਵੱਲ ਨੂੰ ਧਾਵਾ ਕਰਨਗੀਆਂ ਔਰ ਉਸ ਸਿੱਖ ਦਾ ਨਾਮ ਬਿਸ਼ਨ ਸਿੰਘ ਕਿਹਾ ਮਹਾਰਾਜ ਨੇ, ਔਰ ਉਹ ਹਿੰਦੂ ਹੋਊਗਾ ਪਰ ਗੁਰੂ ਦਾ ਸਿੱਖ ਹੋਊਗਾ, ਕਿਉਂਕਿ ਇਹਦਾ ਜ਼ਿਕਰ ਸਾਖੀ ਬਿਆਸੀ ਅੰਦਰ ਵੀ ਆਇਆ। ਔਰ ਉਹ ਪਾਕਿਸਤਾਨ ਦੇ ਅੰਦਰ ਘੋਰ ਯੁੱਧ ਮਚਾਊਗਾ, ਉਹਦੀ ਚੜ੍ਹਤ ਹੋਊਗੀ ਔਰ ਉਹ ਕਸ਼ਮੀਰ ਇਲਾਕੇ ਵੱਲ, ਜਿਨ੍ਹਾਂ ਨੂੰ ਜੰਮੂ ਕਸ਼ਮੀਰ ਮਤਲਬ ਕਿ ਵਿੱਚ ਸ਼ਾਮਲ ਹੋਣਗੇ ਇਹਦੇ, ਉੱਧਰ ਨੂੰ ਜਾਊਗਾ ਔਰ ਇਹ ਜ਼ੋਰ ਨਾਲ ਲਊਗਾ ਇਲਾਕੇ ਕਸ਼ਮੀਰ ਵਾਲੇ। ਲਾਹੌਰ ਅੰਦਰ ਖਾਲਸਾਈ ਫੌਜਾਂ ਹੋਣਗੀਆਂ ਔਰ ਬਹੁਤ ਘਮਸਾਨ ਦੀ ਲੜਾਈ ਹੋਣੀ ਹੈ। ਬਿਸ਼ਨ ਸਿੰਘ ਦੇ ਨਾਲ ਆ ਰਹੀਆਂ ਫੌਜਾਂ ਪਟਿਆਲਾ ਤੇ ਨਾਲ ਦੀ ਨਾਲ ਪਹਾੜੀ ਇਲਾਕੇ ਜਿੱਤਦੀਆਂ ਹੋਈਆਂ ਫਿਰੋਜ਼ਪੁਰ, ਸਹਾਰਨਪੁਰ, ਲੁਧਿਆਣਾ ਤੇ ਅੰਬਾਲਾ ਆਦਿ ਨੂੰ ਸਰ ਕਰ ਲੈਣਗੀਆਂ। ਇਹਨਾਂ ਦਾ ਰੁਖ ਦਿੱਲੀ ਵੱਲ ਨੂੰ ਹੋਣਾ, ਪਰ ਦਿੱਲੀ ਤੋਂ ਸੋਲਾਂ ਕੋਹ ਚਾਰ ਯੋਜਨ ਪਿੱਛੇ ਹੀ ਫੌਜੀ ਜਰਨੈਲ ਜਿਹਦੀ ਕਮਾਂਡ ਹੇਠ ਇਹ ਫੌਜਾਂ ਸਨ, ਉਹ ਇਸ ਜਹਾਨੋਂ ਟੁਰ ਜਾਊਗਾ। ਉਸ ਵੇਲੇ ਦੇਸ਼ 'ਚ ਤਰਥੱਲੀ ਮਚੀ ਹੋਈ ਹੋਊਗੀ ਤੇ ਦਿੱਲੀ ਦੀ ਹਕੂਮਤ ਖਾਲਸੇ ਦੇ ਹੱਥ ਲੱਗੂਗੀ। ਇਹ ਫੌਜੀ ਕਬਜ਼ਾ ਹੋਏਗਾ ਤੇ ਜਿਸ ਸੈਨਿਕ ਦਲੀਪ ਸਿੰਘ ਨੇ ਉੱਤਰ ਵੱਲ ਚੜ੍ਹਾਈ ਕੀਤੀ ਸੀ, ਉਹ ਦਿੱਲੀ ਤਖਤ ਪਰ ਬੈਠੂਗਾ ਤੇ ਸਾਰੇ ਰਾਜ ਉਹਦੀ ਕਹਿ ਲਈਏ ਮਦਦ ਕਰਨਗੇ ਤੇ ਉਹਦੀ ਅਧੀਨਗੀ ਕਬੂਲਣਗੇ। ਖਾਲਸੇ ਦੇ ਰਾਜ ਸੰਬੰਧੀ ਬਾਈਬਲ ਅੰਦਰ ਵੀ ਇਸ਼ਾਰਾ ਮਿਲਦਾ ਏ, ਜਿਹਦੇ 'ਚ ਲਿਖਿਆ ਕਿ "Now out of his mouth goes a sharp sword, that with it he shall strike the nation. He himself will rule with a rod of iron, and he has on his robe and on his thigh a man written King." ਦੁਨੀਆ ਭਰ ਦੇ ਪੁਰਾਤਨ ਗ੍ਰੰਥਾਂ ਅੰਦਰ ਅਰ ਭਵਿੱਖ ਬਚਨਾਂ ਦੇ ਅੰਦਰ ਖਾਲਸੇ ਨੂੰ ਆਇਰਨ ਨਾਲ ਦਰਸਾਇਆ ਜਾਂਦਾ, ਸਰਬ ਲੋਹ ਨਾਲ। ਧਾਰਮਿਕ ਗ੍ਰੰਥਾਂ ਅੰਦਰ ਗੁਰੂ ਗ੍ਰੰਥ ਸਾਹਿਬ, ਬਾਈਬਲ ਤੇ ਕੁਰਾਨ ਸ਼ਰੀਫ ਆਉਂਦੇ ਨੇ। ਤਾਂ ਦੋਸਤੋ, ਇੱਕ ਸਰਬੰਗੀ ਸਾਧੂ ਦੇ ਅਨੁਭਵੀ ਬਚਨ ਵੀ ਮਿਲ ਜਾਂਦੇ ਆ, ਜਿਹੜੇ ਕਿ ਭਵਿੱਖ ਦੀ ਗੱਲ ਦੱਸਦੇ ਆ। ਹੁਣ ਗੱਲ ਕਰਦੇ ਹਾਂ ਜੰਡ ਤੇ ਪਿੱਪਲ ਦੇ ਬਾਰੇ। ਸਤਾਰਾਂ ਅਪ੍ਰੈਲ ਉੱਨੀ ਸੌ ਉਨਾਸੀ ਨੂੰ ਸਰਦਾਰ ਕਪੂਰ ਸਿੰਘ ਆਈ ਸੀ ਐਸ ਨੇ ਸਿੰਘ ਸਾਹਿਬ ਜੋਗੀ ਹਰਭਜਨ ਸਿੰਘ ਨੂੰ ਇੱਕ ਹਲਫੀਆ ਗਵਾਹੀ ਸਮੇਤ ਖੋਜ ਪੱਤਰ ਲਿਖ ਕੇ ਭੇਜਿਆ। ਉਹਦੇ ਵਿੱਚ ਲਿਖਦੇ ਆ ਕਿ ਤੁਸੀਂ ਜੋ ਪੱਛਮ ਵੱਲ ਖਾਲਸਾ ਪੰਥ ਦੀ ਚੜ੍ਹਤ ਨੂੰ ਅਤੇ ਸਿੱਖ ਸੰਗਤ ਨੂੰ ਵਧਦਿਆਂ ਫੁੱਲਦਿਆਂ ਦੇਖ ਰਹੇ ਹੋ, ਇਹ ਅਚਨਚੇਤ ਹੋਈ ਗੱਲ ਨਹੀਂ। ਇਹ ਸਥਿਤੀ ਬਿਨਾਂ ਕਾਰਨਾਂ ਤੋਂ ਹੋਂਦ ਵਿੱਚ ਨਹੀਂ ਆਈ। ਇਸ ਪਿੱਛੇ ਅਕਾਲ ਪੁਰਖ ਵਾਹਿਗੁਰੂ ਦਾ ਕੋਈ ਡੂੰਘਾ ਤੇ ਮਹਾਨ ਭੇਦ ਭਰਿਆ ਕਾਰਜ ਹੈ, ਜੋ ਸ੍ਰੀ ਸਿੰਘ ਸਾਹਿਬ ਯੋਗੀ ਸ੍ਰੀ ਹਰਭਜਨ ਸਿੰਘ ਜੀ ਅਤੇ ਪੱਛਮ 'ਚ ਵਸਦੇ ਸਿੱਖ ਸਮੂਹ ਦੀ ਘਾਲਣਾ ਦਾ ਪ੍ਰਤੱਖ ਨਤੀਜਾ ਹੈ, ਜਿਨ੍ਹਾਂ ਤੋਂ ਵਾਹਿਗੁਰੂ ਨੇ ਇਹ ਗਹਿਰ ਗੰਭੀਰ ਕਾਰਜ ਕਰਵਾਇਆ ਹੈ। ਇਹ ਲਿਖਦੇ। ਹੁਣ ਅੱਗੇ ਦੋਸਤੋ, ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਸਮੇਂ ਸੰਨ ਸਤਾਰਾਂ ਸੌ ਚਾਰ ਈਸਵੀ ਨੂੰ ਇੱਕ ਸਾਖੀ ਵਰਤੀ ਹੈ, ਜਿਹਦਾ ਲਿਖਣ ਕਾਰਜ ਸਤਾਰਾਂ ਸੌ ਚੌਦਾਂ ਜਾਂ ਸਤਾਰਾਂ ਸੌ ਪੰਦਰਾਂ ਈਸਵੀ ਨੂੰ ਕਿਸੇ ਉਦਾਸੀ ਸਿੱਖ ਸਾਧੂ ਨੇ ਇੱਕ ਯਾਦ ਪੁਸਤਕ ਦੇ ਰੂਪ ਦੇ ਵਿੱਚ ਬਹੁਤ ਹੀ ਸੰਖੇਪ ਪਰ ਚੁਸਤ ਬੋਲੀ ਦੇ ਵਿੱਚ ਭੇਂਟ ਕੀਤਾ।
ਜਦੋਂ ਪੰਜਾਬ ਉੱਤੇ ਅੰਗਰੇਜ਼ਾਂ ਦਾ ਪੂਰਨ ਕਬਜ਼ਾ ਹੋ ਗਿਆ, ਉਦੋਂ ਉਕਤ ਪੁਸਤਕ ਦੀਆਂ ਗੁਪਤ ਨਕਲਾਂ ਪੰਜਾਬ ਦੇ ਵੱਡੇ ਵੱਡੇ ਸਰਦਾਰਾਂ ਦੀਆਂ ਨਿੱਜੀ ਲਾਇਬ੍ਰੇਰੀਆਂ ਦੇ ਵਿੱਚ ਸਾਂਭੀਆਂ ਪਈਆਂ ਸੀਗੀਆਂ। ਇਹਨਾਂ ਚੋਂ ਇੱਕ ਸਰਦਾਰ ਅਤਰ ਸਿੰਘ ਸੀ, ਜਿਹਨੂੰ ਇਲਮ ਦਾ ਸਮੁੰਦਰ ਮਤਲਬ ਕਿ ਵਿੱਦਿਆ ਦਾ ਸਾਗਰ ਕਿਹਾ ਜਾਂਦਾ ਸੀ। ਤਾਂ ਸੰਸਾਰ ਦੇ ਉਸ ਹਿੱਸੇ ਮਤਲਬ ਕਿ ਸਾਰੇ ਭਾਰਤ ਵਿੱਚ ਸਰਦਾਰ ਅਤਰ ਸਿੰਘ ਨੂੰ ਅਰਬੀ ਤੇ ਫਾਰਸੀ ਸਾਹਿਤ ਦਾ ਮਹਾ ਮਹਾਰਥੀ ਮੰਨਿਆ ਜਾਂਦਾ ਸੀ ਔਰ ਉਹ ਭਲੀ ਭਾਂਤੀ ਅੰਗਰੇਜ਼ੀ ਵੀ ਜਾਣਦਾ ਸੀ ਤੇ ਉਹ ਇਹ ਵੀ ਪ੍ਰਸਿੱਧ ਹੈ ਕਿ ਸੰਸਕ੍ਰਿਤ ਅਤੇ ਫਰੈਂਚ ਬੋਲੀਆਂ ਦਾ ਵੀ ਗਿਆਤਾ ਸੀ। ਉਹਦੇ ਕੋਲ ਹੱਥ ਲਿਖਤ ਗ੍ਰੰਥਾਂ ਦਾ ਇੱਕ ਬੜਾ ਭੰਡਾਰ ਸੀਗਾ। ਪੰਜਾਬ ਦੇ ਅੰਗਰੇਜ਼ੀ ਰਾਜ ਮਾ ਸ਼ਾਮਲ ਕਰ ਲੈਣ ਪਿੱਛੋਂ ਸਰਦਾਰ ਅਤਰ ਸਿੰਘ ਹਿੰਦੁਸਤਾਨ ਦੀ ਮਲਕਾ ਵਿਕਟੋਰੀਆ ਦਾ ਅਨੰਨ ਭਗਤ ਬਣ ਗਿਆ ਤੇ ਉਸ ਸਮੇਂ ਆਖਰਕਾਰ ਉਸ ਨੂੰ ਸਰ ਦੀ ਉਪਾਧੀ ਦੇ ਕੇ ਨਾਈਟ ਸਥਾਪਿਤ ਕੀਤਾ ਗਿਆ। ਹੁਣ ਆਪਾਂ ਸਰਦਾਰ ਦੀ ਥਾਂ ਸਰ ਅਤਰ ਸਿੰਘ ਬਣ ਗਏ ਸੀ। ਜਦੋਂ ਵਿਕਟੋਰੀਆ ਨੇ ਆਪਣੇ ਆਪ ਨੂੰ ਪੰਜਾਬ ਦੀ ਮਹਾਰਾਣੀ ਘੋਸ਼ਿਤ ਕਰਨਾ ਸੀ, ਤਾਂ ਇਸ ਸ਼ੁਭ ਅਵਸਰ ਉੱਤੇ ਭਾਰਤ ਤੋਂ ਵੱਡੀਆਂ ਵੱਡੀਆਂ ਤੋਪਾਂ ਨੂੰ ਸਮਾਗਮ ਦੇ ਵਿੱਚ ਭਾਗ ਲੈਣ ਲਈ ਬਰਤਾਨੀਆ ਵਿਖੇ ਸੱਦਿਆ ਗਿਆ। ਇਹ ਕੁਦਰਤੀ ਗੱਲ ਹੈ ਕਿ ਇਸ ਸਮਾਰੋਹ ਵਿੱਚ ਜਾਂ ਤੇ ਉਹਦੇ ਫਰਮਾਬਰਦਾਰ ਰਾਜੇ ਮਹਾਰਾਜੇ ਸੱਦੇ ਜਾਣੇ ਸੀ ਜਾਂ ਉਹ ਬੰਦੇ ਜਿਹੜੇ ਹਿੰਦੁਸਤਾਨ 'ਚ ਕਹਿੰਦੇ ਕਹਾਉਂਦੇ ਸੀਗੇ। ਸਰ ਅਤਰ ਸਿੰਘ ਨੂੰ ਵੀ ਇਹਨਾਂ ਪ੍ਰਾਹੁਣਿਆਂ ਵਿੱਚੋਂ ਇੱਕ ਮੰਨਿਆ ਗਿਆ। ਉਹਨੇ ਆਪਣੇ ਮਨ ਹੀ ਮਨ 'ਚ ਘੋਲ ਲੜਿਆ ਕਿ ਉਹ ਮਲਕਾ ਵਿਕਟੋਰੀਆ ਨੂੰ ਕਿਹੜਾ ਤੋਹਫਾ ਭੇਟ ਕਰੇ। ਤਾਂ ਇਸ ਦੁਚਿੱਤੀ ਨੂੰ ਉਹਨੇ ਇਸ ਇੱਦਾਂ ਹੱਲ ਕੀਤਾ ਕਿ ਉਹਦੇ ਸੰਗ੍ਰਹਿ ਵਿੱਚੋਂ ਇੱਕ ਹੱਥ ਲਿਖਤ ਗ੍ਰੰਥ ਜਿਹਦਾ ਨਾਂ ਸਾਖੀ ਪੋਥੀ ਹੈ, ਇਹ ਮਲਕਾ ਵਿਕਟੋਰੀਆ ਨੂੰ ਭੇਟ ਕਰ ਦੇਵੇ। ਉਹਨੇ ਸੋਚਿਆ ਵੀ ਮੈਂ ਆਹ ਭੇਟ ਕਰ ਦਿੰਦਾ, ਔਰ ਇਹ ਕਿਸੇ ਅਨਾੜੀ ਬੰਦੇ ਦੀ ਲਿਖਤ ਸੀਗੀ। ਸਰ ਅਤਰ ਸਿੰਘ ਨੇ ਇਸ ਪੋਥੀ ਦਾ ਅੰਗਰੇਜ਼ੀ ਤਰਜਮਾ ਕੀਤਾ ਤੇ ਮਲਕਾ ਵਿਕਟੋਰੀਆ ਨੂੰ ਸਤਿਕਾਰ ਸਹਿਤ ਇਹ ਭੇਟ ਕੀਤਾ। ਮਲਕਾ ਨੇ ਇਹਨੂੰ ਗੌਰ ਨਾਲ ਪੜ੍ਹਿਆ ਤੇ ਉਹ ਇਹ ਤੋਂ ਬਾਅਦ ਪ੍ਰਭਾਵਿਤ ਹੋਈ। ਇਹ ਗੱਲ ਹੋਰ ਹੈ ਕਿ ਮਲਕਾ ਦੇ ਪ੍ਰਭਾਵਿਤ ਹੋਣ ਦਾ ਕਾਰਨ ਉਹ ਨਹੀਂ ਸੀ ਜੋ ਆਮ ਸਮਝਿਆ ਜਾ ਸਕਦਾ ਹੈ। ਅਸਲ 'ਚ ਹਾਲੇ ਦਸ ਵਰ੍ਹੇ ਵੀ ਨਹੀਂ ਸਨ ਬੀਤੇ ਕਿ ਅੰਗਰੇਜ਼ਾਂ ਤੇ ਸਿੱਖਾਂ ਦੇ ਵਿਚਕਾਰ ਦਰਜਨ ਦੇ ਕਰੀਬ ਘਮਸਾਨ ਦੀਆਂ ਲੜਾਈਆਂ ਹੋਈਆਂ ਸੀ। ਭਾਵੇਂ ਅੱਜ ਤੱਕ ਇਹਨਾਂ ਗੱਲਾਂ ਦਾ ਕਿਸੇ ਨੇ ਭੋਗ ਤੱਕ ਨਹੀਂ ਪਾਇਆ, ਪਰ ਸਮਕਾਲੀ ਇਤਿਹਾਸਕਾਰ ਆਪਣੇ ਨਿੱਜੀ ਦਸਤਾਵੇਜ਼ਾਂ ਦੇ ਹਵਾਲਿਆਂ ਦੇ ਆਧਾਰ ਉੱਤੇ ਇਹ ਗੱਲ ਸਿੱਧ ਕਰਦੇ ਕਿ ਅੰਗਰੇਜ਼ਾਂ ਤੇ ਖਾਲਸਾ ਫੌਜ ਵਿੱਚ ਕੋਈ ਇੱਕ ਸਾਲ ਦੇ ਅਰਸੇ ਅੰਦਰ ਛੇ ਇੱਦਾਂ ਦੀਆਂ ਲੜਾਈਆਂ ਹੋਈਆਂ ਸੀ, ਜਿਨ੍ਹਾਂ ਦੇ ਵਿੱਚ ਬਿਨਾਂ ਸਰਕਾਰ ਤੋਂ, ਬਿਨਾਂ ਰਾਸ਼ਨ ਪਾਣੀ ਤੋਂ ਤੇ ਬਿਨਾਂ ਜੰਗੀ ਸਮਾਨ ਦੀ ਸਪਲਾਈ ਤੋਂ ਸਿੰਘਾਂ ਨੇ ਅੰਗਰੇਜ਼ਾਂ ਨੂੰ ਉਹ ਵਕਤ ਪਾਇਆ ਸੀ ਕਿ ਉਹਨਾਂ ਨੂੰ ਆਪਣੀ ਨਾਨੀ ਚੇਤੇ ਆ ਗਈ। ਖੁਸ਼ੀ ਦੀ ਗੱਲ ਹੈ ਕਿ ਅੰਗਰੇਜ਼ ਸਾਹਿਤਕਾਰਾਂ ਨੇ ਵੀ ਇਸ ਸੰਬੰਧ ਵਿੱਚ ਦੋ ਲੜਾਈਆਂ ਦੇ ਵਿੱਚ ਅੰਗਰੇਜ਼ੀ ਫੌਜ ਵਿੱਚ ਪਈ ਬਿਪਤਾ, ਹਫੜਾ ਦਫੜੀ ਦਾ ਜ਼ਿਕਰ ਕੀਤਾ ਹੈ।
ਜੋ ਉਹਨਾਂ ਦੇ ਫੌਜੀ ਇਤਿਹਾਸ 'ਚ ਪਹਿਲਾਂ ਕਦੇ ਨਹੀਂ ਹੋਇਆ। ਸਾਰੇ ਜਾਣਦੇ ਕਿ ਅੰਗਰੇਜ਼ ਸਿਪਾਹੀ ਪੂਰਨ ਸਿੱਖਿਅਤ ਤੇ ਜ਼ਬਤ ਵਾਲੇ ਹੁੰਦੇ। ਪਰਖਣ ਵਾਲੀ ਗੱਲ ਇਹ ਹੈ ਕਿ ਜੇ ਕਿਤੇ ਅੰਗਰੇਜ਼ੀ ਫੌਜ ਨੂੰ ਪਿੱਛੇ ਮੁੜਨਾ ਵੀ ਪੈਂਦਾ ਤੇ ਲੜਾਈ ਦੇ ਮੈਦਾਨ 'ਚੋਂ ਭਾਂਜ ਖਾ ਕੇ ਉਹ ਦੌੜਦੇ ਵੀ ਹੈ, ਉਦੋਂ ਵੀ ਇਤਿਹਾਸਕਾਰਾਂ ਨੇ ਇਹਨਾਂ ਘਟਨਾਵਾਂ ਨੂੰ ਸੁਘੜ ਨੀਤੀ ਦੇ ਅਧੀਨ ਅਨੁਸ਼ਾਸਨਿਕ ਢੰਗ ਨਾਲ ਪਿੱਛੇ ਪਰਤਣ ਵਜੋਂ ਪ੍ਰਸ਼ੰਸਾ ਕੀਤੀ ਹੈ। ਪਰ ਇਸ ਵਿੱਚ ਕੋਈ ਸੰਦੇਹ ਨਹੀਂ ਕਿ ਜੋ ਲੜਾਈਆਂ ਤੁਹਾਨੂੰ ਦੱਸੀਆਂ ਆਪਾਂ ਨੇ, ਇਹਦੇ ਵਿੱਚ ਅੰਗਰੇਜ਼ ਇਸ ਪ੍ਰਕਾਰ ਤਿੱਤਰ ਹੋਏ ਜਿਵੇਂ ਕਿ ਸ਼ੇਰ ਦੇ ਬੱਚੇ ਤੋਂ ਭੇਡਾਂ ਦੇ ਇੱਜੜ ਡਰਦੇ ਹੋਏ ਭੱਜ ਜਾਂਦੇ ਆ। ਮਲਕਾ ਵਿਕਟੋਰੀਆ ਨੂੰ ਇਸ ਗੱਲ ਦਾ ਗਿਆਨ ਸੀ ਕਿ ਇਹਨਾਂ ਲੜਾਈਆਂ ਦੇ ਵਿੱਚ ਅੰਗਰੇਜ਼ਾਂ ਨਾਲ ਕਿਵੇਂ ਬੀਤੀ ਸੀ। ਬਰਤਾਨਵੀ ਲਿਖਾਰੀ ਵੀ ਇਸ ਗੱਲ ਨੂੰ ਲਿਖਤਾਂ 'ਚ ਮੰਨਦੇ ਆ ਕਿ ਅੰਗਰੇਜ਼ ਜੀ ਅੰਗਰੇਜ਼ ਸਾਮਰਾਜ ਨੂੰ ਫੈਲਾਉਣ ਸਮੇਂ ਸਿੱਖ ਸਿਪਾਹੀਆਂ ਵਰਗਾ ਦੁਸ਼ਮਣ ਸਾਰੇ ਪੰਜਾਬ 'ਚ ਨਹੀਂ ਟੱਕਰਿਆ ਉਹਨਾਂ ਨੂੰ। ਮਲਕਾ ਵਿਕਟੋਰੀਆ ਸਿੱਖਾਂ ਦੇ ਅਜਿੱਤ ਸੁਭਾਅ ਦੇ ਭੇਦ ਪਾਉਣਾ ਚਾਹੁੰਦੀ ਸੀ। ਉਹਨੂੰ ਉਹਦੇ ਸਲਾਹਕਾਰਾਂ ਨੇ ਦੱਸਿਆ ਕਿ ਸਿੱਖ ਸੁਭਾਅ ਦਾ ਭੇਦ ਉਹਨਾਂ ਦੇ ਧਰਮ 'ਚ ਪੂਰਨ ਸ਼ਰਧਾ ਏ, ਜਿਸ ਦੇ ਕਾਰਨ ਉਹ ਧਰਮ ਤੋਂ ਬੇਮੁਖ ਹੋ ਕੇ ਕਿਸੇ ਨਾਲ ਸਮਝੌਤਾ ਨਹੀਂ ਕਰਦੇ। ਇਸੇ ਕਾਰਨ ਉਹਨਾਂ ਨੂੰ ਕੋਈ ਜਿੱਤ ਨਹੀਂ ਸਕਦਾ। ਤੁਸੀਂ ਉਹਨਾਂ ਦਾ ਕਤਲ ਤਾਂ ਕਰ ਸਕਦੇ ਹੋ, ਪਰ ਉਹਨਾਂ ਤੇ ਫਤਿਹ ਨਹੀਂ ਪਾ ਸਕਦੇ। ਹੁਣ ਮਲਕਾ ਵਿਕਟੋਰੀਆ ਨੇ ਜਿਹੜੀ ਸੌ ਸਾਖੀ ਪੋਥੀ ਤੋਂ, ਜੋ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਸਫ਼ਰਨਾਮੇ ਦੀਆਂ ਯਾਦਦਾਸ਼ਤਾਂ ਦਾ ਸੰਗ੍ਰਹਿ, ਇੱਕ ਅਜਿਹੀ ਸਾਖੀ ਇਹਦੇ ਵਿੱਚ ਲੱਭੀ ਜੋ ਮੁਸ਼ਕਲ ਨਾਲ ਦੋ ਕੁ ਲੇਖ ਟੁਕੜਿਆਂ ਪੈਰਿਆਂ ਦੀ ਹੈ, ਔਰ ਇਹ ਸਾਖੀ ਇਦਾਂ ਚੱਲਦੀ ਹੈ। ਹੁਣ ਉਹਦੇ ਵਿੱਚ ਕੀ ਲਿਖਿਆ ਕਿ ਗੁਰੂ ਜੀ ਦੱਖਣ ਦੇਸ਼ ਵੱਲ ਨੂੰ ਜਾ ਰਹੇ ਸੀ, ਜਿੱਥੇ ਕਿ ਆਪ ਨੇ ਮੁਗਲ ਬਾਦਸ਼ਾਹ ਔਰੰਗਜ਼ੇਬ ਨੂੰ ਮਿਲ ਕੇ ਆਪੋ ਵਿਚਲੇ ਮਾਮਲਿਆਂ ਦਾ ਨਿਪਟਾਰਾ ਕਰਨਾ ਸੀ। ਜਿਵੇਂ ਉਹਨਾਂ ਦਿਨਾਂ 'ਚ ਦਸਤੂਰ ਸੀ ਕਿ ਗੁਰੂ ਜੀ ਪ੍ਰਤੀ ਦਿਨ ਅੱਠ ਦਸ ਕੁ ਮੀਲ ਸਫ਼ਰ ਤੈਅ ਕਰਦੇ ਹੁੰਦੇ ਸੀ। ਉਹਨਾਂ ਦਾ ਉਤਾਰਾ ਅਤੇ ਡੇਰਾ ਨਗਰ ਤੋਂ ਬਾਹਰ ਖੁੱਲ੍ਹੇ ਥਾਂ ਹੁੰਦਾ ਸੀ, ਜੋ ਉਹਨਾਂ ਦੇ ਸੇਵਕ ਪਹਿਲੇ ਦਿਨ ਹੀ ਪਹੁੰਚ ਕੇ ਤਿਆਰ ਕਰਦੇ ਹੁੰਦੇ ਸੀਗੇ। ਤਾਂ ਤਰਕਾਲਾਂ ਦੇ ਸਮੇਂ ਗੁਰੂ ਜੀ ਆਪਣੇ ਸਾਥੀਆਂ ਸੇਵਕਾਂ ਦੇ ਨਾਲ ਉਸ ਡੇਰੇ ਉੱਤੇ ਅੱਪੜ ਕੇ ਰਾਤ ਨੂੰ ਇੱਥੇ ਵਿਸ਼ਰਾਮ ਕਰਕੇ ਅਗਲੀ ਸਵੇਰ ਅੱਗੇ ਨੂੰ ਮਤਲਬ ਤੁਰਦੇ ਸੀਗੇ। ਤਾਂ ਹਿੰਦੁਸਤਾਨ 'ਚ ਇਸ ਗੱਲ ਵਜੋਂ ਸਾਰੇ ਪੂਰਬੀ ਦੇਸ਼ਾਂ 'ਚ ਹਜ਼ਾਰ ਵਰ੍ਹਿਆਂ ਤੋਂ ਇਸ ਪ੍ਰਕਾਰ ਦੀ ਯਾਤਰਾ ਵਿਧੀ ਪ੍ਰਚਲਿਤ ਹੈ, ਔਰ ਇਸ ਗੱਲ ਦੇ ਲਿਖਤੀ ਹਵਾਲੇ ਮਿਲੇ ਹੈ ਕਿ ਗੁਰੂ ਜੀ ਉਸ ਪਿੰਡ ਪਧਾਰੇ ਸੀਗੇ ਜਿੱਥੇ ਕਿ ਇਹ ਸਾਖੀ ਵਾਪਰੀ ਸੀ। ਔਰ ਇਸ ਗੱਲ ਦੀ ਵੀ ਗਵਾਹੀ ਮਿਲਦੀ ਹੈ ਕਿ ਉਹਨਾਂ ਨਾਲ ਯਾਤਰਾ ਕਰ ਰਿਹਾ ਇੱਕ ਉਦਾਸੀ ਸਾਧੂ ਵੀ ਸੀ, ਜੋ ਕਿ ਸਾਰੇ ਹੀ ਵਾਕਿਆਤ ਨੂੰ ਕਲਮਬੰਦ ਕਰੀ ਜਾ ਰਿਹਾ ਸੀ, ਲਿਖ ਰਿਹਾ ਸੀ। ਤਾਂ ਉਦਾਸੀ ਸਾਧੂ ਵਿੱਦਿਆਵਾਨ ਹੁੰਦੇ ਆ ਤੇ ਇਹਨਾਂ ਦੇ ਡੇਰਿਆਂ 'ਚ ਰਚਨਾ ਆਮ ਹੁੰਦੀ ਹੈ। ਗੁਰੂ ਜੀ ਉਸ ਸਮੇਂ ਦੇ ਪੂਰਬ ਦੱਖਣੀ ਪੰਜਾਬ ਦੇ ਇੱਕ ਭਾਗ ਵਿੱਚੋਂ ਗੁਜ਼ਰ ਰਹੇ ਸਨ ਤੇ ਵਾਕਿਆ ਨਿਗਾਰ ਜਿਹੜਾ ਉਹ ਇੱਦਾਂ ਹੈ।
ਉਹ ਲਿਖਦਾ ਕਿ ਅਗਲਾ ਪੜਾਅ ਸੋਹੇਵਾ ਦੇ ਨਗਰ, ਜਿੱਥੇ ਕਿ ਪ੍ਰਮਾਤਮਾ ਸਰੂਪ ਸੱਚੇ ਪਾਤਸ਼ਾਹ ਨੇ ਆਪਣੇ ਪਾਵਨ ਚਰਨ ਪਾਏ, ਔਰ ਇਹ ਨਗਰ ਹੁਣ ਵੀ ਮੌਜੂਦ ਹੈ, ਜਿੱਥੇ ਦਸਮ ਪਾਤਸ਼ਾਹੀ ਦਾ ਕੈਂਪ ਲੱਗਿਆ ਹੋਇਆ ਸੀਗਾ। ਉੱਥੇ ਜੰਡਾਂ ਦੀ ਝਿੜੀ ਸੀ। ਗੁਰੂ ਜੀ ਆਪਣੇ ਤੰਬੂ ਦੇ ਬਿਲਕੁਲ ਲਾਗੇ ਇੱਕ ਬਹੁਤ ਵੱਡਾ ਜੰਡ ਦਾ ਬਿਰਖ ਸੀਗਾ ਗੁਰੂ ਜੀ ਦੇ ਤੰਬੂ ਦੇ ਨਾਲ। ਇਸ ਵੱਡੇ ਜੰਡ ਦੇ ਮੁੱਢ ਵਿਚਕਾਰ ਜਿੱਥੋਂ ਟਾਹਣੇ ਫੁੱਟਦੇ ਐ, ਬ੍ਰਾਹਮਣੀ ਮੱਤ ਦੇ ਪਵਿੱਤਰ ਬੂਟੇ ਪਿੱਪਲ ਦੀ ਲਹਿਰੀ ਕਰੂੰਬਲ ਉੱਗੀ ਹੋਈ ਸੀ, ਜਿਹਨੂੰ ਦੋ ਜਹਾਨਾਂ ਦੇ ਵਾਲੀ ਨੇ ਅੰਤਰ ਧਿਆਨ ਹੋ ਕੇ ਦੇਖਿਆ। ਤਾਂ ਗੁਰੂ ਕੇ ਇੱਕ ਸਿੱਖ ਨੇ ਇਹ ਅਸਲ ਕਰੂੰਬਲ ਜੰਡ ਦੇ ਜੋੜ ਵਿੱਚੋਂ ਗੁਰੂ ਜੀ ਦੇ ਹੁਕਮ ਦੇ ਮੂਜਬ ਬਿਰਖ ਉੱਪਰ ਚੜ੍ਹ ਕੇ ਜਾ ਕੇ ਲੱਭੀ। ਗੁਰੂ ਜੀ ਨੇ ਇਹਦੇ ਪਰਥਾਏ ਵਚਨ ਕੀਤੇ ਕਿ ਆਮ ਤੌਰ ਤੇ ਪਿਆਰੇ ਗੁਰੂ ਸਿੱਖੋ, ਪਿੱਪਲ ਦੀ ਕੋਮਲ ਕਰੂੰਬਲ ਦਾ ਇਸ ਰੇਗਿਸਤਾਨੀ ਇਲਾਕੇ 'ਚ ਉੱਗਣਾ ਸੰਭਵ ਤਾਂ ਨਹੀਂ, ਪਰ ਇਹ ਇੱਕ ਨਿੱਕਾ ਜਿਹਾ ਪਿੱਪਲ ਦਾ ਬੂਟਾ ਇੱਕ ਦਿਨ ਵਿਸ਼ਾਲ ਬਿਰਖ ਦਾ ਰੂਪ ਧਾਰੂਗਾ, ਔਰ ਇਹ ਬਿਰਖ ਨਾ ਕੇਵਲ ਜੰਡ ਜਿੱਡਾ ਵੱਡਾ ਹੋਊਗਾ, ਸਗੋਂ ਜੰਡ ਦੀ ਸਮੁੱਚੀ ਹੋਂਦ ਉੱਤੇ ਵੀ ਭਾਰੂ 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 ਹੋਊਗਾ। ਜਿਸ ਦਿਨ ਕਹਿੰਦੇ ਇਸ ਪਿੱਪਲ ਨੇ ਜੰਡ ਨੂੰ ਖਤਮ ਕਰਤਾ, ਉਸੇ ਦਿਨ ਮੇਰੇ ਖਾਲਸੇ ਦਾ ਤੇਜ ਪ੍ਰਤਾਪ ਵਧੂਗਾ, ਖਾਲਸਾ ਸੰਸਾਰ ਦੀਆਂ ਚੌਹਾਂ ਕੂਠਾਂ 'ਚ ਫੈਲ ਜਾਊਗਾ ਤੇ ਦਿੱਲੀ ਦੀ ਪਾਤਸ਼ਾਹੀ ਖਾਲਸਾ ਪੰਥ ਦੀ ਝੋਲੀ ਦੇ ਵਿੱਚ ਪ੍ਰਬਲ ਇਨਾਮ ਵਜੋਂ ਪੈ ਜਾਊਗੀ। ਹਾਂ, ਜਦ ਇਹ ਪਿੱਪਲ ਦਾ ਬਿਰਖ ਪੂਰਨ ਤੌਰ ਤੇ ਜੰਡ ਉੱਤੇ ਛਾ ਜਾਵੇਗਾ, ਮਤਲਬ ਇਹ ਜੰਡ ਦੀ ਸਾਰਖੀ ਹੋਂਦ ਮਿਟ ਜਾਊਗੀ, ਤਦ ਖਾਲਸਾ ਪੰਥ ਇਹਦੀ ਸਿਰਜਣਾ ਤੇ ਸਾਜਨਾ ਮੈਂ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਦੇ ਨਾਲ ਕੀਤੀ ਹੈ। ਵਿਸ਼ਵ ਵਿਆਪੀ ਸਮਾਜ ਪੂਰਵਕ ਕਰੂਗਾ, ਜੋ ਕਿ ਪੰਜ ਹਜ਼ਾਰ ਵਰ੍ਹੇ ਵਧੇ ਫੁੱਲੇਗਾ। ਬ੍ਰਹਮ ਗਿਆਨੀਆਂ ਦਾ ਇਹ ਸਮਾਜ ਪੂਰੀ ਤਰ੍ਹਾਂ ਸ਼ਾਂਤੀ ਸਥਾਪਿਤ, ਸਰਬ ਕਲਾ ਸਮਰਿੱਧ ਹੋਊਗਾ। ਇਹ ਸ਼ਬਦ ਸੀਗੇ ਉਸ ਸਾਖੀ ਦੇ ਵਿੱਚ ਲਿਖੇ ਹੋਏ। ਜਦ ਮਲਕਾ ਵਿਕਟੋਰੀਆ ਨੇ ਇਹ ਵਾਰਤਾ ਪੜ੍ਹੀ ਤਾਂ ਉਹ ਬੜੀ ਡਰ ਗਈ, ਔਰ ਉਹ ਪਹਿਲਾਂ ਤੋਂ ਹੀ ਜਾਣਦੀ ਸੀ ਕਿ ਅਜਿੱਤ ਸਿੱਖਾਂ ਦੇ ਸਿਰ ਤੇ ਕੋਈ ਗੈਬੀ ਹੱਥ ਹੈ, ਇਹਨਾਂ ਅਜਿੱਤ ਸੁਭਾਅ ਸਿਪਾਹੀਆਂ ਦਾ ਕੋਈ ਡੂੰਘਾ ਰਹੱਸ ਹੈ। ਉਹਨੇ ਇਹਨਾਂ ਭਾਵਾਂ ਦੇ ਅਧੀਨ ਹਿੰਦੁਸਤਾਨ ਦੇ ਗਵਰਨਰ ਜਨਰਲ ਨੂੰ ਕਲਕੱਤਾ 'ਚ ਇੱਕ ਪੱਤਰ ਲਿਖਿਆ ਕਿ ਕਿਰਪਾ ਕਰਕੇ ਛੇਤੀ ਪਤਾ ਕਰਕੇ ਦੱਸੋ ਕਿ ਪਿੱਪਲ ਦੀ ਕਰੂੰਬਲ ਅਤੇ ਜੰਡ ਦਾ ਕਿੰਨਾ ਕੁ ਆਕਾਰ ਹੈ। ਮਲਕਾ ਦੇ ਹੁਕਮ ਦੀ ਤਾਮੀਲ ਹੋਈ ਅਤੇ ਹਿੰਦੁਸਤਾਨ ਤੋਂ ਇਹ ਰਿਪੋਰਟ ਆਈ ਕਿ ਪਿੱਪਲ ਦਾ ਰੁੱਖ ਕੋਈ ਡੇਢ ਫੁੱਟ ਦਾ ਹੈ ਤੇ ਜੰਡ ਕੋਈ ਇੰਨਾ ਕੁ ਵੱਡਾ ਹੈ। ਤਾਂ ਇਸ ਉੱਤੇ ਮਲਕਾ ਵਿਕਟੋਰੀਆ ਨੇ ਮਾਮਲਾ ਰਾਇਲ ਬੋਟੈਨੀਕਲ, ਯਾਨੀ ਕਿ ਪ੍ਰੋਫੈਸਰ ਬਿਰਖਾਂ ਦੇ ਜਿਹੜੇ ਸ਼ਾਹੀ ਮਾਹਰ ਹੈ, ਇਹਨਾਂ ਦੇ ਸਪੁਰਦ ਕਰਤਾ। ਜਿਹੜਾ ਇਹਨਾਂ ਗੱਲਾਂ 'ਚ ਮਤਲਬ ਰੁਚੀ ਰੱਖਦਾ ਹੁੰਦਾ, ਉਹਨੇ ਮਲਕਾ ਨੂੰ ਇਹ ਇਤਲਾਹ ਦਿੱਤੀ। ਫਿਰ ਉਹ ਕਹਿੰਦਾ, ਹਜੂਰ, ਇਹ ਬਿਰਖ ਬਹੁਤ ਹੌਲੀ ਹੌਲੀ ਵਾਧਾ ਫੁੱਲਦਾ ਏ, ਪਿੱਪਲ ਦੇ ਬੂਟੇ ਨੂੰ ਆਪ ਦੇ ਦੱਸੇ ਅਨੁਸਾਰ ਵੱਡਾ ਹੋਣ ਲਈ ਸੌ ਸਾਲ ਹਲੇ ਹੋਰ ਲੱਗਣਗੇ। ਇਹ ਗੱਲ ਜਾਣ ਕੇ ਮਲਕਾ ਦੀ ਜਾਨ 'ਚ ਜਾਨ ਆਈ ਔਰ ਉਹ ਰਾਤ ਉਹ ਰੱਜ ਕੇ ਸੁੱਤੀ ਬਿਨਾਂ ਕਿਸੇ ਕਿਸਮ ਦੇ ਖੌਫ ਅਤੇ ਖਤਰੇ ਤੋਂ। ਉਹਨੂੰ ਫਿਰ ਪੱਕਾ ਯਕੀਨ ਹੋ ਗਿਆ ਸੀ ਕਿ ਸੌ ਸਾਲ ਤਾਂ ਪੂਰਬ ਦੇ ਵਿੱਚ, ਖਾਸ ਕਰਕੇ ਹਿੰਦੁਸਤਾਨ 'ਚ ਬਰਤਾਨੀਆ ਦੇ ਰਾਜ ਨੂੰ ਕੋਈ ਖਤਰਾ ਨਹੀਂ, ਕਿਉਂਕਿ ਪਿੱਪਲ ਦਾ ਬੂਟਾ ਹਜੇ ਹੌਲੀ ਹੌਲੀ ਵੱਡਾ ਹੋਊਗਾ। ਤਾਂ ਇੱਕ ਸੌ ਸਾਲ ਅੰਗਰੇਜ਼ੀ ਰਾਜ ਦਾ ਬੋਲਬਾਲਾ ਰਿਹਾ। ਇਹ ਤੋਂ ਪਿੱਛੋਂ ਹਿੰਦੁਸਤਾਨ ਦੇ ਵਿੱਚ ਗੜਬੜ ਸ਼ੁਰੂ ਹੋ ਗਈ। ਅੰਗਰੇਜ਼ਾਂ ਨੇ ਆਪਣੀ ਜਾਨ ਬਚਾ ਕੇ ਹੀ ਉੱਥੋਂ ਮੁੜਨਾ ਠੀਕ ਸਮਝਿਆ।
ਉਹਨਾਂ ਨੇ ਫੈਸਲਾ ਕਰ ਲਿਆ ਸੀ ਕਿ ਰਾਜ ਸੱਤਾ ਜੋ ਦੇਸੀ ਤਾਕਤਾਂ ਨੇ ਹਥਿਆਈ ਹੋਈ ਹੈ, ਠੀਕ ਵਾਰਸਾਂ ਨੂੰ ਮੋੜ ਦਿੱਤੀ ਜਾਵੇ। ਉਹਨਾਂ ਦਿਨਾਂ 'ਚ ਕਪੂਰ ਸਿੰਘ ਅੰਗਰੇਜ਼ੀ ਰਾਜ ਵਿੱਚ ਇੱਕ ਅਫਸਰ ਸੀਗੇ ਤੇ ਪੰਜਾਬ ਦੇ ਇੱਕ ਜ਼ਿਲ੍ਹੇ ਮਾ ਨਿਯੁਕਤ ਸੀਗੇ। ਸੁਹੇਵਾ ਤੋਂ ਕੋਈ ਸੱਠ ਕਿਲੋਮੀਟਰ ਦੂਰ ਸੀ। ਤਾਂ ਮੈਨੂੰ ਕਹਿੰਦਾ ਕਪੂਰ ਸਿੰਘ ਕਹਿੰਦਾ ਇਸ ਸਾਖੀ ਦਾ ਪਤਾ ਸੀ ਕਪੂਰ ਸਿੰਘ ਨੂੰ, ਤਾਂ ਇਹ ਲੰਡਨ ਦੇ ਇੰਡੀਆ ਆਫਿਸ ਵਿੱਚ ਵੀ ਦੇਖੀ ਸੀ ਉਹਨੇ ਤੇ ਨਾਲ ਹੀ ਹਿੰਦੁਸਤਾਨ ਤੋਂ ਗਈਆਂ ਰਿਪੋਰਟਾਂ ਹੀ ਪੜ੍ਹੀਆਂ ਸੀਗੀਆਂ, ਅਠਾਰਾਂ ਸੌ ਅਠਵੰਜਾ ਈਸਵੀ ਨਾਲ ਸੰਬੰਧਿਤ ਸੀਗੀਆਂ ਜਿਹੜੀਆਂ। ਉੱਨੀ ਸੌ ਬਿਆਲੀ ਦੀ ਗੱਲ ਹੈ, ਉਦੋਂ ਦੇਖਣਾ ਚਾਹਿਆ ਉਹਨਾਂ ਨੇ ਕਿ ਪਿੱਪਲ ਦੇਖੀ ਸੀ ਕਿੱਡਾ ਕੁ ਹੋ ਗਿਆ ਪਿੱਪਲ, ਵੀ ਇਸ ਸਾਖੀ ਦੇ ਅਸਲੀ ਤੱਥ ਕੀ ਹੈ। ਉਹ ਕਹਿੰਦਾ ਮੈਂ ਘੋੜੇ ਤੇ ਸਵਾਰ ਹੋ ਕੇ ਚੱਲ ਪਿਆ। ਜਦੋਂ ਮੈਂ ਉੱਥੇ ਪਹੁੰਚਿਆ ਤਾਂ ਵੇਖਿਆ ਕਿ ਪਿੱਪਲ ਦਾ ਬਿਰਖ ਜੰਡ ਦੀ ਸਭ ਤੋਂ ਉੱਚੀ ਟਾਹਣੀ ਤੋਂ ਕੋਈ ਢਾਈ ਕੁ ਗਜ ਨੀਵਾਂ। ਇਹਦੇ ਹੇਠਾਂ ਇੱਕ ਛੋਟਾ ਜਿਹਾ ਥੜਾ ਬਣਿਆ ਹੋਇਆ ਸੀ, ਜਿਹਦੇ ਉੱਤੇ ਇੱਕ ਸਿੱਖ ਮਤ ਦਾ ਧਾਰਨੀ ਸਾਧੂ ਖੜਾ ਸੀ ਔਰ ਇਹਦੇ ਇਰਦ ਗਿਰਦ ਪੇਂਡੂ ਲੋਕ ਵੀ ਜਮ੍ਹਾਂ ਸੀਗੇ ਜੋ ਇਸ ਬਿਰਖ ਨੂੰ ਪੂਜਦੇ ਨੇ ਔਰ ਛੋਟੀ ਮੋਟੀ ਭੇਟਾ ਵੀ ਉੱਥੇ ਚਾੜ੍ਹਦੇ ਨੇ। ਉੱਨੀ ਸੌ ਬਿਆਲੀ ਤੋਂ ਪਿੱਛੋਂ ਕਪੂਰ ਸਿੰਘ ਕਹਿੰਦਾ ਕਿ ਮੈਂ ਉੱਥੋਂ ਨਹੀਂ ਉੱਥੇ ਨਹੀਂ ਗਿਆ, ਪਰ ਮੈਨੂੰ ਪਤਾ ਲੱਗਿਆ ਕਿ ਪਿੱਪਲ ਦਾ ਬਿਰਖ ਤਕਰੀਬਨ ਜੰਡ ਜਿੱਡਾ ਹੋ ਗਿਆ ਏ। ਅੱਜ ਕੱਲ੍ਹ ਪਾਕਿਸਤਾਨ ਤੋਂ ਆਏ ਸਿੱਖ ਸ਼ਰਨਾਰਥੀ ਇਹਨਾਂ ਖਾਲੀ ਪਏ ਖੁਸ਼ਕ ਇਲਾਕਿਆਂ ਨੂੰ ਖੁਸ਼ਹਾਲ ਬਣਾਉਣ ਲਈ ਰੁੱਝੇ ਹੋਏ ਆ ਤੇ ਉਹਨਾਂ ਨੇ ਉਦਮ ਕਰਕੇ ਗੁਰਦੁਆਰਾ ਵੀ ਉੱਥੇ ਉਸਾਰ ਲਿਆ ਏ। ਇਹ ਕਪੂਰ ਸਿੰਘ ਨੇ ਲਿਖਿਆ ਏ। ਹੁਣ ਇਹ ਕਿੱਥੇ ਆ ਕਿੱਥੇ ਨਹੀਂ ਦੋਸਤੋ, ਇਹਨਾਂ ਬਾਰੇ ਵੀ ਕਹਿੰਦੇ ਕਈ ਬੰਦੇ ਮਤਲਬ ਕਿ ਜਾਣਦੇ ਵੀ ਕਿਹੜੀ ਜਗ੍ਹਾ ਹੈ ਬਿਰਖ ਪਿੱਪਲ, ਹੁਣ ਵੀ ਉੱਥੇ ਹੈਗਾ, ਇੱਦਾਂ ਦੱਸਦੇ ਆ। ਸੋ ਖੈਰ ਜੇ ਤੁਹਾਨੂੰ ਕੁਝ ਪਤਾ ਹੋਵੇ ਤਾਂ ਦੱਸਿਓ ਜ਼ਰੂਰ ਕਮੈਂਟਾਂ ਦੇ ਵਿੱਚ। ਸੋ ਇਹ ਸੀ ਦੋਸਤੋ ਅੱਜ ਦੀ ਵੀਡੀਓ। ਸੋ ਮਿਲਦੇ ਹਾਂ ਅਗਲੀ ਵੀਡੀਓ 'ਚ, ਦਿਓ ਆਗਿਆ, ਸਤਿ ਸ਼੍ਰੀ ਅਕਾਲ।